ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਸਾਡੀਆਂ ਵੀਡੀਓ ਲਗਾਤਾਰ ਦੇਖਦੇ ਹੀ ਰਹਿੰਦੇ ਹੋ, ਪੰਜਾਬ ਦੇ ਬੜੇ ਮਸਲੇ ਆ। ਵੈਸੇ ਸਾਨੂੰ ਪਤਾ ਵੀ ਇਦਾਂ ਦੀ ਵੀਡੀਓ ਕੋਈ ਸ਼ੇਅਰ ਸ਼ੂਰ ਨਹੀਂ ਕਰਦਾ, ਕਿਉਂਕਿ ਐ ਵੀ ਅਗਲਾ ਕਹਿੰਦਾ ਅਸੀਂ ਕਾਹਨੂੰ ਰੌਲੇ 'ਚ ਪੈਣਾ ਜਾਂ ਇਦਾਂ ਕੁਝ। ਪਰ ਤੁਹਾਡੇ ਤੱਕ ਇਹ ਬੇਨਤੀ ਆ ਵੀ ਅੱਜ ਇੱਕ ਭਰਾ ਆਪਣਾ ਬੇਵਸ ਹੋਇਆ ਹੋਇਆ ਤੇ ਬਾਈ ਉਹਨਾਂ ਦਾ ਪਿੰਡ ਕਨੇਚ ਆ। ਮੋਰਲ ਆਫ the story ਇਹ ਆ ਵੀ ਬਾਈ ਦਾ ਭਰਾ ਦੀ ਡੈਥ ਹੋਈ ਹੋਈ ਆ, ਇਹਦੇ ਰਿਸ਼ਤੇਦਾਰਾਂ ਨੇ ਇਹਨਾਂ ਧੱਕਾ ਕਰਿਆ, ਜਾਲੀ ਰਜਿਸਟਰੀਆਂ ਕਰਾਈਆਂ, ਮਰੇ ਹੋਏ ਬੰਦੇ ਦੀ ਵੀ ਰਜਿਸਟਰੀ ਕਰਾਈ ਆ, ਮਰੇ ਹੋਏ ਬੰਦੇ ਦੀ ਵੀ ਰਜਿਸਟਰੀ ਕਰਾਈ ਹੈ, ਜੋ ਕਿ ਜਿਉਂਦਾ ਦੱਸ ਕੇ, ਜੋ ਕਿ ਇੱਕ ਸਾਲ ਪਹਿਲਾਂ।
ਹਾਂਜੀ, ਮਰੇ ਹੋਏ ਬੰਦੇ ਦੀ ਜਿਉਂਦਾ ਦੱਸ ਕੇ।
ਬਾਈ ਕੀ ਨਾਮ
ਬਾਰਾਂ ਬਾਰਾਂ ਅੱਠ ਬਾਈ ਨੂੰ ਉਹਦੀ ਮੌਤ ਹੋ ਜਾਂਦੀ ਆ।
ਕੀ ਤੁਹਾਡੇ ਬ੍ਰਦਰ ਦੀ?
ਬ੍ਰਦਰ ਦੀ, ਮੇਰਾ ਬ੍ਰਦਰ ਆ ਹਰਜੀਤ ਸਿੰਘ, ਤੇ ਉਹਦੀ ਬਾਈ ਦੇ ਵਿੱਚ ਮੌਤ ਹੁੰਦੀ ਆ ਦੋ ਹਜ਼ਾਰ ਬਾਈ ਦੇ ਵਿੱਚ।
ਨੇੜੇ ਆ। ਅੱਛਾ ਜੀ, ਦੋ ਹਜ਼ਾਰ ਬਾਈ ਬਾਰਾਂ ਅੱਠ ਦੀ। ਓਕੇ।
ਠੀਕ ਹੈ ਜੀ। ਉਹਦੀ ਰਜਿਸਟਰੀ ਸਾਲ ਬਾਅਦ ਹੁੰਦੀ ਆ ਗਿਆਰ੍ਹਵੇਂ ਮਹੀਨੇ ਦੋ ਹਜ਼ਾਰ ਤੇਈ ਚ, ਪੰਜ ਗਿਆਰਾਂ ਦੋ ਹਜ਼ਾਰ ਤੇਈ ਨੂੰ ਰਜਿਸਟਰੀ ਹੁੰਦੀ ਆ ਵੀ ਉਹ ਜਿੰਦਾ। ਸਰਬਜੀਤ ਕੌਰ ਕਹਿ ਰਹੀ ਆ ਤਹਿਸੀਲ 'ਚ ਖੜ ਕੇ, ਸਾਹਨੇਵਾਲ ਤਹਿਸੀਲ ਦੇ ਵਿੱਚ ਖੜ ਕੇ ਕਹਿ ਰਹੀ ਆ ਵੀ ਉਹ ਭੂਆ, ਸਾਡੀ ਭੂਆ, ਉਹ ਕਹਿ ਰਹੀ ਆ ਵੀ ਬੰਦਾ ਜਿੰਦਾ, ਵੀ ਮੇਰੇ ਕੋਲ ਮੁਖਤਿਆਰਨਾਮਾ ਉਹਦਾ, ਮੈਂ ਇਹਦਾ ਵੇਚ ਸਕਦੀ ਆ, ਕੁਝ ਵੀ ਕਰ ਸਕਦੀ, ਤੇ ਬੰਦਾ ਜਿੰਦਾ ਜੀ, ਇਹਦੀ ਰਜਿਸਟਰੀ ਕਰੀ ਜਾਵੇ।
ਤੁਹਾਡੀ ਮਾਸੀ, ਤੁਹਾਡੀ ਭੂਆ, ਠੀਕ ਹੈ,
ਖਰੀਦ ਦਾ ਵੇਚਦਾਰ ਆਪ ਆ ਸਰਬਜੀਤ ਕੌਰ, ਖਰੀਦਦਾਰ ਉਹਦੀ ਆਪਦੀ ਨੂੰਹ ਆ ਜੋ ਇਸ ਟਾਈਮ ਕੈਨੇਡਾ ਜਾ ਵੜੀ ਆ, ਭੱਜ ਗਈ ਆ।
ਠੀਕ ਹੈ,
ਉਹ ਗਵਾਹ ਉਹਦਾ ਮੁੰਡਾ। ਤਿੰਨੇ ਹੀ ਘਰ ਦੇ ਵਿੱਚ ਬੈਠੇ ਨੇ, ਘਰ ਦੇ ਵਿੱਚ ਹੀ ਆਪਦਾ ਮਸਲਾ ਸੁਲਝਾ ਕੇ ਆਪ ਨੂੰ ਪੈਸੇ ਦੇ ਕੇ ਆਪ ਨੂੰ ਸਾਰਾ ਕੁਝ ਕਰਕੇ ਸਾਰਾ ਕੁਝ ਕਰ ਲਿਆ ਜੀ।
ਅਵਤਾਰ ਸਿੰਘ ਠੀਕ। ਇਹ ਕਨੇਚ ਪਿੰਡ, ਕਨੇਚ ਪਿੰਡ ਦੇ ਲੋਕਾਂ ਨੂੰ ਇਹ ਸਾਰਾ ਕੁਝ ਪਤਾ ਜੋ ਬਾਈ ਕਰ ਰਿਹਾ, ਠੀਕ ਆ।
ਸਾਨੂੰ ਪਤਾ ਨਹੀਂ,
ਕਹਿਣ ਦਾ ਮਤਲਬ ਅਸੀਂ ਇਹਨਾਂ ਤੋਂ ਕੁਝ ਨਹੀਂ ਕੱਢਣਾ ਪਾਉਣਾ, ਅਸੀਂ ਇਨਸਾਫ ਦਿਵਾਉਣਾ ਵੀਰੇ ਨੂੰ।
ਸਾਨੂੰ
ਗੱਲ ਕਹਿਣ ਦਾ ਮਤਲਬ ਆ ਵੀ ਪਹਿਲਾਂ ਵੀਰ ਦਾਰੂ ਦੂਰੂ ਪੀਂਦਾ ਸੀਗਾ, ਹੁਣ ਇਹ ਗੁਰੂ ਦਾ ਸਿੰਘ ਸਜਿਆ ਹੋਇਆ, ਇਹ ਆਪਣੇ ਅਤਰਸਰ ਗੁਰਦੁਆਰੇ ਸੱਤ ਅੱਠ ਮਹੀਨੇ ਤੋਂ ਰਹਿ ਰਹੇ ਨੇ। ਇਹਨਾਂ ਦਾ ਬ੍ਰਦਰ ਸੀ, ਪਹਿਲਾਂ ਇਹਨਾਂ ਨਾਲ ਵੀ ਧੱਕਾ ਹੋਇਆ, ਇਹਨਾਂ ਦੀ ਜ਼ਮੀਨ ਦੱਬੀ ਗਈ, ਭੋਲੇ ਭਾਅ ਚ ਲਈ ਗਈ, ਠੀਕ ਆ, ਘੱਟ ਘੱਟ ਚ ਲਈ ਗਈ। ਇਹਨਾਂ ਦੀ ਵਾਈਫ ਠੀਕ
ਵਾਈਫ ਦੀਆਂ ਕਿਡਨੀਆਂ ਫੇਲ ਨੇ, ਅੱਠ ਸਾਲ ਹੋ ਗਏ ਵੀ ਕਿਡਨੀਆਂ ਫੇਲ ਨੇ ਤੇ ਕੋਈ ਪੈਸਾ ਨਹੀਂ ਦਿੱਤਾ ਗਿਆ ਸਾਨੂੰ ਅੱਜ ਤੱਕ। ਘਰ ਦੇ ਵਿੱਚੋਂ ਇੱਕ ਰੁਪਈਆ ਇਲਾਜ ਦਾ ਨਹੀਂ ਲੱਗਿਆ। ਪਿਓ ਮੇਰਾ ਬੈਠਾ ਨਾਜਰ ਸਿੰਘ, ਸਭ ਨੂੰ ਘਰੇ ਨਹੀਂ ਵੜਨ ਦਿੱਤਾ, ਅੱਠ ਸਾਲ ਹੋ ਗਏ ਜੀ। ਉਹ ਘਰੋਂ ਕੱਢੀ ਆ, ਨਾ ਘਰੋਂ ਇੱਕ ਰੁਪਈਆ ਸਾਡੇ ਤੇ ਲੱਗਿਆ। ਜਿਉਂਦੇ ਵਸਦੇ ਰਹਿਣ ਮੇਰੇ ਸਹੁਰੇ ਜੀ, ਜਿਨ੍ਹਾਂ ਨੇ ਅੱਠਾਂ ਸਾਲਾਂ ਤੋਂ ਇਲਾਜ ਕਰਾਇਆ, ਹੁਣ ਤੱਕ ਉਹ ਨਿਰਵਿਘਨ ਚੱਲ ਰਿਹਾ ਜੀ।
ਜੀ।
ਕਿਸੇ ਤੋਂ ਸਾਨੂੰ ਪੈਸਾ ਮੰਗਣ ਦੀ ਲੋੜ ਨਹੀਂ ਪਈ, ਪਰ ਪ੍ਰਮਾਤਮਾ ਨੇ ਕਿਰਪਾ ਇੰਨੀ ਕੁ ਰੱਖੀ ਆ। ਚਲੋ ਮੈਂ ਦਾਰੂ ਵੀ ਪੀਂਦਾ ਸੀ, ਚਲੋ ਮੈਨੂੰ ਵੀ ਉਹਨਾਂ ਨੇ ਰੱਖਿਆ, ਸਾਂਭਿਆ, ਸਾਰਾ ਕੁਝ ਕਰਿਆ, ਠੀਕ ਹੈ ਨਾ, ਜੋ ਹੋ ਗਿਆ ਠੀਕ ਹੈ। ਪਰ ਮੈਂ ਉਹਨਾਂ ਦੀ ਇੱਜ਼ਤ ਮਾਣ ਅੱਜ ਵੀ ਮੈਂ ਕਹਿ ਰਿਹਾ ਜੀ, ਉਹਨਾਂ ਦੀ ਮੈਂ ਧੰਨ ਜਿਗਰਾ ਸਮਝਦਾ ਵੀ ਜਿਨ੍ਹਾਂ ਨੇ ਉਹਨਾਂ ਨੇ ਵੀ ਉਹਨੂੰ ਸਾਂਭਿਆ। ਜਦ ਹੱਕ ਜਦ ਕਿ ਇਹਨਾਂ ਦਾ ਹੱਕ ਬਣਦਾ ਸੀ ਇਹ ਸਾਂਭਦੇ, ਸਾਰਾ ਕੁਝ ਕਰਦੇ ਜੀ, ਖਬਰ ਤੱਕ ਨਹੀਂ ਲਈ ਗਈ ਵੀ ਜਿਉਂਦੇ ਨੇ ਜਾਂ ਮਰ ਗਏ। ਇਹ ਸਰਬਜੀਤ ਕੌਰ ਇਹ ਚਾਹੁੰਦੀ ਆ ਵੀ ਇਹ ਮਰ ਜਾਣ, ਆਪਦੇ ਜਵਾਕ ਕੈਨੇਡਾ 'ਚ ਵਾੜਤੇ, ਸਾਡੇ ਤੇ ਸਾਡੀ ਜ਼ਮੀਨ ਦਾ ਪੈਸੇ ਨਹੀਂ ਲੱਗ ਰਿਹਾ। ਸਾਡੇ ਪੰਜ ਛੇ ਜੀ ਘਰ 'ਚ ਇਲਾਜ ਘਾਟੇ ਉਹ ਪੈਸੇ ਘਾਟੇ ਉਹ ਮਰ ਗਏ।
ਇਹ ਤਾਜ਼ੀ ਘਟਨਾ ਜੀ ਹੁਣ ਦੀ ਹੋਈ।
ਮਤਲਬ ਮਤਲਬ ਮੈਂ ਤੁਹਾਨੂੰ ਮੋਟੀ-ਮੋਟੀ ਗੱਲ ਕਰਨਾ ਚਾਹੁੰਦਾ, ਮੈਂ ਵੀ ਅਗਲੇ ਪੱਤਰਕਾਰ ਦਾ ਨੰਬਰ ਦੇ ਕੇ ਇਹਨਾਂ ਨੂੰ ਮਿਲਾ ਸਕਦਾ ਸੀਗਾ ਵੀ ਭਾਈ ਤੁਸੀਂ ਉਹਨਾਂ ਮਿਲ ਕੇ ਗੱਲ ਕਰ ਲਓ, ਪਰ ਅਸੀਂ ਚਾਹੁੰਦੇ ਆ ਵੀ ਅਸੀਂ ਸਾਡੇ ਮਸ ਜਿਹੜੇ ਕੋਈ ਡਰਦਾ, ਹੁਣ ਬਾਈ ਹੁਣੀ ਵਿੱਚ ਪਏ ਹੋਏ ਨੇ, ਇਹ ਬਾਈ ਦੇ ਨਾਨਕੇ ਨੇ,
ਇਹ ਭੂਆ ਦਾ ਮੁੰਡਾ ਜੀ ਮੇਰੀ ਦਾ, ਇਹ ਸਾਡੇ ਰਿਸ਼ਤੇਦਾਰਾਂ ਦੇ ਵਿੱਚੋਂ ਹੋਰ ਕੋਈ ਨਹੀਂ ਖੜਿਆ ਆ ਕੇ, ਸਿਰਫ ਇਹ ਖੜਿਆ।
ਇਹ ਸਿਰਫ ਇਹ ਬੰਦਾ ਖੜਿਆ ਇਹ
ਸਾਡੇ ਤੇ ਇੱਕ ਗੱਲ ਹੋਰ ਆ ਜੀ, ਸਾਡੇ ਤੇ ਹਮਲਾ ਵੀ ਹੋ ਸਕਦਾ ਕਿਸੇ ਵੇਲੇ ਵੀ, ਕੋਈ ਵੀ ਅਟੈਕ ਸਾਡੇ ਤੇ ਹੋ ਸਕਦਾ, ਕੋਈ ਪਾਰਟੀ ਤਗੜੀ ਆ, ਉਹ ਰੁਪਈਏ ਵਾਲੀ ਪਾਰਟੀ ਆ, ਉਹਨਾਂ ਕੋਲ ਬੰਦੇ ਹੈਗੇ ਨੇ, ਹਥਿਆਰ ਹੈਗੇ ਨੇ, ਪਰ ਅਸੀਂ ਡਰਦੇ ਨਹੀਂ ਹੈਗੇ, ਕੋਈ ਚੱਕਰ ਨਹੀਂ, ਇਕੱਲੇ ਫਿਰਾਂਗੇ, ਜਿੱਥੇ ਮਰਜ਼ੀ ਆ ਕੇ ਸਾਨੂੰ ਮਿਲ ਲੈਣ ਜਿਹਨੇ ਮਿਲਣਾ।
ਬਿਲਕੁਲ, ਕਿਉਂਕਿ ਐ ਵੀ ਉਹ ਤਗੜੀ ਪਾਰਟੀ ਆ। ਗੱਲ ਕੀ ਆ ਹੁਣ, ਜਿਹੜੀ ਗੱਲ ਨਹੀਂ
ਨਿਰਵਿਘਨ, ਕੋਈ ਗੱਲ ਨਹੀਂ, ਜਿੱਥੇ ਵੀ ਮਰਨਾ ਹੀ ਲਿਖਿਆ ਹੋਇਆ ਸਾਡੇ, ਕੋਈ ਗੱਲ ਨਹੀਂ, ਲੜ ਕੇ ਹੀ ਫਿਰ ਮਾਰਾਂਗੇ।
ਜਿਹੜੀ ਗੱਲ ਹੁਣ ਬਿਲਕੁਲ ਨਜਾਇਜ਼ ਹੋਈ ਆ। ਆਹ ਭਰਾ ਆਪਣਾ ਨਾਨਕਾ ਪਰਿਵਾਰ ਬਚਾਉਣ ਨੂੰ ਖੜਾ, ਇਹਨਾਂ ਦਾ ਭਰਾ ਦੀ ਡੈਥ ਹੋ ਗਈ, ਵਾਈਫ ਇਹਨਾਂ ਦੀ ਬਿਮਾਰ ਆ, ਪੰਜ ਕਿੱਲੇ ਹੋਣ ਦੇ ਬਾਵਜੂਦ ਜਿਹਦੀ ਇੱਕ ਦੀ ਕੀਮਤ ਪੰਜਾਹ ਲੱਖ ਰੁਪਏ ਆ, ਫਿਰ ਵੀ ਉਹ ਗੁਰਦੁਆਰੇ 'ਚ ਰਹਿਣ ਨੂੰ ਮਜਬੂਰ ਹੋਇਆ ਇੱਕ ਆਪਣੀ ਭੂਆ ਕਰਕੇ। ਠੀਕ ਹੈ, ਬਾਈ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ ਤੇ ਸਾਨੂੰ ਵੀ ਮਿਲਣਗੀਆਂ। ਇਸ ਤੋਂ ਬਾਅਦ ਸਾਡਾ ਬੜਾ ਲੰਬਾ ਪ੍ਰੋਸੈਸ ਆ, ਸਾਨੂੰ ਆਹ ਚੀਜ਼ਾਂ ਕਰਦੇ ਰਹਿੰਦੇ ਲੋਕ, ਜਿੱਥੇ ਤੱਕ ਲਿਖੀ ਆ ਮਹਾਰਾਜ ਨੇ ਉੱਥੇ ਤੱਕ ਹੀ ਲਿਖੀ ਆ। ਮੈਂ ਆਪਣੇ ਪੱਤਰਕਾਰ ਭਰਾਵਾਂ ਨੂੰ ਬੇਨਤੀ ਕਰਦਾ ਵੀ ਮੇਰੇ ਤੋਂ ਬਾਈ ਹੋਣਾ ਦਾ ਨੰਬਰ ਲੈ ਕੇ ਇਹ ਕੇਸ ਨੂੰ ਹਾਈਲਾਈਟ ਕੀਤਾ ਜਾਵੇ, ਕਿਉਂਕਿ ਤਿੰਨ ਤਰੀਕ ਨੂੰ ਉਹ ਮੁੰਡੇ ਦੀ ਫਲਾਈਟ ਆ ਜੀ।
ਹਾਂਜੀ,
ਹਾਂਜੀ, ਉਹਦੀ ਫਲਾਈਟ ਆ, ਜੇ ਉਹ ਕੈਨੇਡਾ ਚਲੇ ਗਿਆ ਤਾਂ ਕੁਝ ਨਹੀਂ ਰਹਿਣਾ
ਕਮਿਸ਼ਨਰ ਆਫਿਸ ਦੇ ਵਿੱਚ ਅਸੀਂ ਕੰਪਲੇਂਟ ਆਲਰੇਡੀ ਦੇ ਚੁੱਕੇ ਆ।
ਜੀ।
ਦਿੱਲੀ ਏਅਰਪੋਰਟ ਜਿਹੜੀ ਆਲ ਇੰਡੀਆ ਓਵਰ ਹੈਗੀ ਆ ਏਅਰਪੋਰਟ ਅਥਾਰਟੀਜ਼, ਉਹਨਾਂ ਨੂੰ ਇਨਫੋਰਮ ਕਰ ਦਿੱਤਾ ਅਸੀਂ।
ਜੀ
ਪ੍ਰਸ਼ਾਸਨ ਤੇ ਸਾਨੂੰ ਇੱਕ ਸੌ ਇੱਕ ਪਰਸੈਂਟ ਭਰੋਸਾ ਜੀ, ਇਨਸਾਫ ਦਿਵਾਉਣਗੇ ਸਾਨੂੰ, ਨਿਰਵਿਘਨ, ਸਾਨੂੰ ਪਤਾ ਯਕੀਨ ਆ ਜੀ।
ਇਹਨੂੰ ਇਹਨੂੰ ਕੇਸ ਨੂੰ ਹਾਈਲਾਈਟ ਹਾਈਲਾਈਟ ਦਾ ਕਰਨ ਦਾ ਇਹ ਆ ਵੀ ਬਾਈ ਉਹਨਾਂ ਨੂੰ ਇਨਸਾਫ ਚਾਹੀਦਾ, ਆਪਣੇ ਭਰਾ
ਪਰ ਇਹ ਰੋਕੇ ਹਾਈਲਾਈਟ ਕਰੋ ਜੀ, ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਪੈਸਾ ਨਹੀਂ ਚਾਹੀਦਾ ਜੀ, ਲੋਕਾਂ ਕੋਲੋਂ ਪੈਸਾ ਨਹੀਂ ਚਾਹੀਦਾ, ਅਸੀਂ ਪੈਸਾ ਨਹੀਂ ਲੈਣਾ, ਸਾਨੂੰ ਇਨਸਾਫ ਚਾਹੀਦਾ, ਲੋਕਾਂ ਦਾ ਸਹਿਯੋਗ ਚਾਹੀਦਾ ਬਸ।
ਬਾਈ ਨੂੰ ਇਨਸਾਫ ਚਾਹੀਦਾ, ਆਪਣਾ ਫਰਜ਼ ਬਣਦਾ।
ਆਹ ਧੰਨਵਾਦ ਸਾਰਿਆਂ ਦਾ ਕਰਦੇ ਆ ਜੀ, ਸਾਨੂੰ ਇਹ ਇਨਸਾਫ ਦਿਵਾਓ।
ਆਪਾਂ ਸੋਸ਼ਲ ਮੀਡੀਆ ਚਲਾਉਨੇ ਆ, ਇਹਨੂੰ ਸ਼ੇਅਰ ਕਰੀਏ ਤੇ ਬਾਕੀ ਜਿਹੜੇ ਵਧੀਆ ਅਦਾਰੇ ਵਾਲੇ ਪੱਤਰਕਾਰ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ, ਮੈਂ ਬਾਈ ਉਹਨਾਂ ਦਾ ਨੰਬਰ ਦੇ ਦੂੰਗਾ। ਇੱਕ ਇੱਕ ਇਹਨਾਂ ਕੋਲ ਡਾਕੂਮੈਂਟ ਓਰੀਜਨਲ ਆ।
ਸਾਰੇ ਸਾਡੇ ਕੋਲ ਪਏ ਨੇ ਜੀ।
ਇੱਕ ਸਾਲ ਪਹਿਲਾਂ ਮਰੇ ਹੋਏ ਬੰਦੇ ਦੀ ਰਜਿਸਟਰੀ ਸਾਹਨੇਵਾਲ ਤਹਿਸੀਲ 'ਚ ਇਹਨਾਂ ਨੇ ਕਰਵਾਤੀ ਆ ਧੱਕੇ ਨਾਲ। ਸੋ ਗੱਲ ਪੂਰੀ ਡਿਟੇਲ 'ਚ ਕਰਨ ਵਾਸਤੇ ਮੈਂ ਵੀਰ ਉਹਨਾਂ ਦਾ ਨੰਬਰ ਦੇ ਦੂੰਗਾ, ਜਰੂਰ ਮਦਦ ਕਰਿਓ। ਆਪਾਂ ਨੇ ਲੋਕ ਲੋਕ ਹੀ ਲੋਕਾਂ ਦੇ ਕੰਮ ਆਉਂਦੇ ਨੇ। ਬਾਈ ਦੇ ਨਾਲ ਆਪਣਿਆਂ ਚੋਂ ਕੋਈ ਨਹੀਂ ਖੜਿਆ, ਪਿੰਡ ਚੋਂ ਕੋਈ ਨਹੀਂ ਖੜਿਆ, ਸਿਰਫ ਆਹ ਭਰਾ ਜਿਹੜਾ ਕਿ ਬਿਨਾਂ ਕਿਸੇ ਲਾਲਚ ਦੇ ਤੁਰਿਆ ਫਿਰਦਾ ਵੀ ਮੇਰੇ ਭਾਬੀ ਦੀ ਇਲਾਜ ਇਹ ਬਾਈ ਕਰਾ ਦੇਵੇ ਤੇ ਇਹਦਾ ਘਰ ਇਹਨੂੰ ਮਿਲ ਜਾਵੇ ਦੁਬਾਰਾ। ਸੋ ਜਰੂਰ ਬਾਈ ਬਣ ਕੇ ਵੀਡੀਓ ਸ਼ੇਅਰ ਕਰਿਓ। ਤੁਸੀਂ ਜਿੱਥੇ ਤੱਕ ਧੱਕਾ ਕਰਨਾ ਹੋਇਆ ਕੋਈ ਦਿੱਕਤ ਨਹੀਂ ਹੈਗੀ, ਠੀਕ ਆ, ਬੰਦਿਆਂ ਨਾਲ ਹੀ ਹੁੰਦੀ ਆ। ਸਾਡੇ 'ਚ ਜਿਗਰਾ ਸੀ, ਸਾਡੇ 'ਚ ਹੌਸਲਾ ਸੀ, ਇਹੋ ਜਿਹੀਆਂ ਵੀਡੀਓ ਪਾ ਸਕਦੇ ਆ, ਸੋ ਅਸੀਂ ਪਾਤੀ। ਬਾਕੀ ਪੱਤਰਕਾਰ ਭਰਾ ਮੇਰੇ ਨਾਲ ਜਰੂਰ ਕੰਟੈਕਟ ਕਰਨ, ਇਹਨਾਂ ਨੂੰ ਕੈਮਰੇ ਮੂਹਰੇ ਲਿਆ ਕੇ ਜਿਹੜੇ ਮੁਜਰਮ ਨੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।